ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਅਧੀਨ ਪੰਜਾਬ ਸਰਕਾਰ ਵੱਲੋਂ ਵੱਡੇ ਪੱਧਰ ਦੇ ਉੱਪਰ ਜੋ ਨਸ਼ਾ ਤਸਕਰ ਨੇ, ਇਹਨਾਂ ਤੇ ਨਕੇਲ ਕੱਸੀ ਜਾ ਰਹੀ ਹੈ। ਜੋ ਪੰਜਾਬ ਪੁਲਿਸ ਹੈ, ਬੜੀ ਮੁਸਤੈਦੀ ਦੇ ਨਾਲ ਕੰਮ ਕਰ ਰਹੀ ਹੈ। ਸਾਡੇ ਨਾਲ ਨੇ ਦੋਰਾਹਾ ਸਟੇਸ਼ਨ ਦੇ ਐਸਐਚਓ, ਨਵਨਿਯੁਕਤ ਐਸਐਚਓ ਸਰਦਾਰ ਜਸਵਿੰਦਰ ਸਿੰਘ, ਜੋ ਬੜੇ ਹੀ ਤਨਦੇਹੀ ਦੇ ਨਾਲ ਕੰਮ ਕਰ ਰਹੇ ਨੇ ਤੇ ਇਹਨਾਂ ਨੇ ਆਉਂਦੇ ਸਾਰ ਹੀ ਜੋ ਨਸ਼ਾ ਤਸਕਰ ਨੇ, ਇਹਨਾਂ ਨੂੰ ਭਾਜੜਾਂ ਪਾ ਦਿੱਤੀਆਂ। ਚਾਰ ਪੰਜ ਕੇਸ ਇਹਨਾਂ ਨੇ ਅ, ਅ, ਮਤਲਬ ਚਾਰ ਪੰਜ ਕੇਸਾਂ ਦੇ ਵਿੱਚ ਮੁਜਰਮਾਂ ਨੂੰ ਅਰੈਸਟ ਕੀਤਾ ਹੈ ਤੇ ਉਹਨਾਂ ਤੇ ਮੁਕੱਦਮਾ ਦਰਜ ਕੀਤਾ ਹੈ। ਹਾਂਜੀ ਐਸਐਚਓ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਦਾ ਆਪਣਾ ਇੰਡੀਆ ਦੇ ਉੱਪਰ ਸਵਾਗਤ ਹੈ। ਦੱਸੋਗੇ, ਜਾਣਕਾਰੀ ਦਓਗੇ, ਕਿੰਨੇ ਮੁਜਰਮ ਤੁਹਾਡੇ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ?
ਸਰ, ਦੋ ਮੁਲਜ਼ਮ ਜਿਹੜੇ ਸਬ ਇੰਸਪੈਕਟਰ ਸ਼ਮਸ਼ੇਰ ਸਿੰਘ ਨੇ ਮੋਟਰ ਦੌਰਾਨੇ ਗਸ਼ਤ ਮੋਟਰਸਾਈਕਲ 'ਤੇ ਕਾਬੂ ਕੀਤੇ ਨੇ, ਜਿਹਦਾ ਇੱਕ ਦਾ ਨਾਮ ਹੈਗਾ ਦਲਗੀਰ ਸਿੰਘ ਅਤੇ ਦੂਜੇ ਦਾ ਨਾਮ ਹੈਗਾ ਲਵਪ੍ਰੀਤ ਸਿੰਘ ਲਵਲੀ। ਦੋਨੇ ਜਿਹੜੇ ਇੱਕੋ ਪਿੰਡ ਦੇ ਰਹਿਣ ਵਾਲੇ ਨੇ, ਰਾਏਪੁਰ ਰਾਜਪੂਤਾਂ ਦੇ। ਇਹਨਾਂ ਤੋਂ ਦਸ ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ ਅਤੇ ਦੂਜਾ ਮੁਕੱਦਮਾ ਸਾਡਾ ਇੱਕ ਸਬ ਇੰਸਪੈਕਟਰ ਨੇ ਦਰਾ- ਥਾਣੇ ਦੇ ਸੁਖਬੀਰ ਸਿੰਘ ਜੀ, ਪੁਲਿਸ ਪਾਰਟੀ ਦੇ ਸਮੇਤ ਇਹ ਇੱਕ ਟਰੱਕ ਦੀ ਤਲਾਸ਼ੀ ਕਰਨ 'ਤੇ ਟਰੱਕ ਵਿੱਚੋਂ ਜਿਹੜਾ ਉਨਤਾਲੀ ਕੇ ਜੀ ਭੁੱਕੀ ਚੂਰਾ ਪੋਸਤ ਬਰਾਮਦ ਹੋਈ ਹੈ। ਮੁਕੱਦਮਾ ਦਰਜ ਕਰਕੇ ਅਗਲੀ ਤਫਤੀਸ਼ ਜਾਰੀ ਹੈ। ਪੁਲਿਸ ਰਿਮਾਂਡ ਦੇ ਦੌਰਾਨ ਇਹਨਾਂ ਤੋਂ ਪੁੱਛਗਿੱਛ ਜਾਰੀ ਹੈ, ਭੁੱਕੀ ਚੂਰਾ ਪੋਸਤ ਇਹ ਕਿੱਥੋਂ ਲੈ ਕੇ ਆਇਆ ਸੀ, ਅੱਗੇ ਕਿਹਨਾਂ ਕਿਹਨਾਂ ਵਿਅਕਤੀਆਂ ਨੂੰ ਇਹਨਾਂ ਨੇ ਸਪਲਾਈ ਕਰਨੀ ਸੀਗੀ, ਇਹਦੇ ਬਾਰੇ ਜਿਹੜੀ ਇਨਵੈਸਟੀਗੇਸ਼ਨ ਜਾਰੀ ਹੈ।
ਬਿਲਕੁਲ ਜੀ, ਐਸਐਚਓ ਸਾਹਿਬ ਦਾ ਕਹਿਣਾ ਹੈ ਕਿ ਉਹ ਜੋ ਚੇਨ ਪ੍ਰੋਸੈਸ ਹੈ, ਕਿੱਥੋਂ ਇਹ ਸ਼ੁਰੂ ਹੁੰਦਾ ਤੇ ਕਿੱਥੇ ਜਾ ਕੇ ਸਪਲਾਈ ਹੁੰਦੀ ਹੈ, ਇਸ ਚੇਨ ਨੂੰ ਤੋੜਨਾ ਚਾਹੁੰਦੇ ਨੇ। ਦੂਸਰਾ ਐਸਐਚਓ ਸਾਹਿਬ, ਤੁਹਾਡੇ ਵੱਲੋਂ ਇੱਕ ਵਿਅਕਤੀ ਨੂੰ ਜੋ ਪੋਸਤ ਦੀ ਖੇਤੀ ਕਰ ਰਿਹਾ ਸੀ, ਉਸ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਦੱਸੋਗੇ ਕਿੱਥੇ ਦੇ, ਕਿਹੜੇ ਪਿੰਡ ਦੀ ਘਟਨਾ ਜੀ ਇਹ?
ਇਹ ਲਛਮਣ ਸਿੰਘ ਸੀਗਾ ਸਰ, ਇਹ ਬਿਸ਼ਨਪੁਰੇ ਦਾ। ਇਹ ਤੋਂ ਜਿਹੜੇ ਡੋਡਿਆਂ ਦੇ ਪੰਜਾਹ ਪੌਦੇ ਨੇ, ਜਿਹਤੋਂ ਅਫੀਮ ਅਤੇ ਡੋਡੇ ਤਿਆਰ ਹੁੰਦੇ ਨੇ, ਉਹ ਬਰਾਮਦ ਕੀਤੇ ਗਏ ਨੇ। ਇਹਦੇ ਖਿਲਾਫ ਮੁਕੱਦਮਾ ਦਰਜ ਕਰਕੇ ਜਿਹੜੀ ਤਫਤੀਸ਼ ਜਾਰੀ ਹੈ ਜੀ।
ਅਖੀਰ ਵਿੱਚ ਐਸਐਚਓ ਸਾਹਿਬ, ਜੋ ਨਸ਼ਾ ਤਸਕਰ ਨੇ, ਵੱਡੇ ਮਗਰਮੱਛ ਨੇ, ਇਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ, ਕੀ ਇਹਨਾਂ ਨੂੰ ਮੈਸੇਜ ਦੇਣਾ ਚਾਹੋਗੇ?
ਇਹਨਾਂ ਨੂੰ ਮੈਸੇਜ ਸਰ ਮੇਰਾ ਇਹੀ ਹੈ ਵੀ ਜਾਂ ਤਾਂ ਤੁਸੀਂ ਨਸ਼ਾ ਛੱਡ ਦਿਓ ਜਾਂ ਦੋਰਾਹਾ ਛੱਡ ਦਿਓ, ਦੋਰਾਹਾ ਨਹੀਂ ਬਲਕਿ ਪੰਜਾਬ ਹੀ ਛੱਡ ਦਿਓ। ਇਹ ਮੇਰੀ ਵਾਰਨਿੰਗ ਆ ਨਸ਼ਾ ਤਸਕਰਾਂ ਨੂੰ। ਜਿਹੜਾ ਨਸ਼ਾ ਤਸਕਰ ਆ, ਉਹਨੂੰ ਕਿਸੇ ਵੀ ਕੀਮਤ 'ਤੇ ਬਖਸ਼ਿਆ ਨਹੀਂ ਜਾਵੇਗਾ। ਇਹੀ ਸੰਦੇਸ਼ ਆ ਮੇਰਾ ਨਸ਼ਾ ਤਸਕਰਾਂ ਨੂੰ।
ਠੀਕ ਹੈ, ਧੰਨਵਾਦ।